ਲਓ ਵੀ ਕਿਸਾਨ ਭਰਾਵੋ, ਇੱਥੋਂ ਨੂੰ ਆਪਾਂ ਇੱਕ ਸਕਾਟ ਟਰੈਕਟਰ ਵਿਖਾਉਣਾ। ਸਾਫ਼ ਵੇਖੋ ਪਹਿਲਾਂ ਟਰੈਕਟਰ ਕਿੰਨਾ ਬਹੁਤ ਜ਼ਿਆਦਾ ਸਾਫ਼ ਆ, ਸਾਂਭਿਆ ਹੀ ਬਹੁਤ ਜ਼ਿਆਦਾ ਟਰੈਕਟਰ, A to Z ਨਟ ਨਟ ਨਾਲ ਦਾ ਹੈ ਟਰੈਕਟਰ ਦੇ। ਰਿਮਾਂ ਵਗੈਰਾ ਤੇ ਰੰਗ ਚੈੱਕ ਕਰੋ, 2020 ਮਾਡਲ ਦੇ ਵਾਂਗੂ ਰੰਗ ਪਿਆ ਟਰੈਕਟਰ ਦੇ। ਬਾਡੀ ਲਾਈਨ ਦਾ ਬਿਲਕੁਲ 90 ਤੋਂ 95% ਰੰਗ ਪਿਆ ਹੈ ਜੀ। ਛੋ ਦਾ ਹਜੇ ਪ੍ਰਾਈਮਰ ਨਿਕਲਣਾ ਹੀ ਸ਼ੁਰੂ ਹੋਇਆ। 1998 ਮਾਡਲ ਹੈ ਜੀ। ਇਸ ਟਰੈਕਟਰ ਦੀ ਇੱਕ ਹੋਰ ਵੀ ਖਾਸ ਗੱਲ ਆ, ਇਹ ਰੀਜਨਲ ਕੰਪਨੀ ਦਾ DI engine ਵਾਲੇ ਟਰੈਕਟਰ ਹੈ ਜੀ। ਇਹ ਸਕਾਟ DI engine ਦੇ ਵਿੱਚ ਵੀ ਆਏ ਸੀਗੇ ਤੇ ਸਿੰਪਲ ਵੀ ਆਏ ਸੀ। ਇਹ DI engine company ਦਾ ਇੰਜਨ ਹੁੰਦਾ ਇਹਦੇ। ਤੇਲ ਖਰਚਾ ਬਹੁਤ ਘੱਟ ਆ, ਸਟਾਰਟਿੰਗ ਵਗੈਰਾ ਬਹੁਤ ਚੰਗੀ ਹੁੰਦੀ ਆ। ਇਹ 98 ਮਾਡਲ ਟਰੈਕਟਰ ਆ। ਬਾਕੀ ਆ ਮਗਰਾੜਾਂ ਤੇ ਵੇਖ ਸਕਦੇ ਹੋ ਤੁਸੀਂ, ਹਜੇ ਛੱਤਾਂ ਤੋਂ ਰੰਗ ਵੀ ਨਹੀਂ ਲੱਥਾ, ਇੰਨਾ ਕਿਸੇ ਨੇ ਸਾਂਭ ਕੇ ਰੱਖਿਆ। ਤੇ ਇਹ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਇਹ ਟਰੈਕਟਰ ਵਿਕਣ ਵਾਸਤੇ ਆਇਆ। ਫੋਰਡ ਫਾਰਡ ਟਰੈਕਟਰ ਬਹੁਤ ਜ਼ਿਆਦਾ ਮਹਿੰਗਾ ਵਿਕ ਜਾਂਦਾ ਜੇ ਆਪਾਂ ਫੋਰਡ ਵੇਖੀਏ, ਸੋਹਣੇ ਰੰਗ ਵਾਲਾ। ਤੇ ਇਹ ਸਕਾਟ ਹੈਗਾ ਜੀ 98 ਮਾਡਲ, 1,17,000 ਰੁਪਏ ਡਿਮਾਂਡ ਆ। ਗ੍ਰਿਲ ਵਗੈਰਾ ਨਾਲ ਦੀ, ਹਜੇ ਮੂਹਰਲੀਆਂ ਹੈਡਲਾਈਟਾਂ ਵੀ ਬਿਲਕੁਲ ਨਾਲ ਦੀਆਂ ਜੀ ਇਸ ਟਰੈਕਟਰ ਦੀਆਂ। ਸਕਾਟ 335 ਵਾਲਾ, ਜਿਨ੍ਹਾਂ ਨੇ ਵਾਹੇ ਆ ਉਹ ਕਮੈਂਟ ਕਰਕੇ ਦੱਸਿਓ। ਤੇ ਬਾਕੀ ਕਿਸੇ ਕੋਲੇ ਇਹੋ ਜਿਹਾ ਸਾਂਭਿਆ ਟਰੈਕਟਰ ਹੈਗਾ ਤਾਂ ਉਹ ਵੀ ਬਈ ਕਮੈਂਟ 'ਚ ਫੋਟੋ ਜ਼ਰੂਰ ਪਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।